ਮਨਦੀਪ।
ਹਾਂਜੀ ਮੰਮੀ।
ਕੀ ਕਰਨ ਡਈ ਪੁੱਤ?
ਕੁਛ ਨਹੀਂ, ਅਖਬਾਰ ਪੜ੍ਹਨ ਡਈ ਮੰਮੀ।
ਚੱਲ ਜਾ ਫਿਰ, ਇੱਕ ਨਾ ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਮੰਮੀ, ਇੰਨੀ ਅਸੀਂ ਜਾਇਦਾਦ ਦੇ ਮਾਲਕ ਆ, ਇੱਕ ਅਸੀਂ ਨੌਕਰਾਣੀ ਰੱਖ ਲਈਏ।
ਪੁੱਤ, ਨੌਕਰ ਰੱਖਣ ਨੂੰ ਤਾਂ ਮੈਂ 10 ਰੱਖ ਲੈਣੀ, ਕੋਈ ਗੱਲ ਨਹੀਂ, ਪਰ ਤੁਸੀਂ ਕਿੱਦਾਂ ਕੰਮ ਸਿੱਖੋਗੀਆਂ, ਕਿੱਦਾਂ ਕੰਮ ਕਰੋਗੀਆਂ? ਆਪਣਾ ਕੰਮ ਨਾ ਆਪ ਹੀ ਕਰੀਦਾ ਹੁੰਦਾ ਵਾ। ਜਿੱਥੇ ਰੱਖਣ ਦਾ ਮੇਰਾ ਫਰਜ਼ ਵਾ ਨਾ, ਉੱਥੇ ਮੈਂ 10 ਬੰਦੇ ਰੱਖੇ ਆ ਗਦਾਮਾਂ ਵਿੱਚ, ਕੋਈ ਗੱਲ ਨਹੀਂ। ਪਰ ਇਹ ਆ ਘਰ ਦੇ ਕੰਮ ਦਾ ਕਿਹੜੀ ਗੱਲ ਵਾ, ਇਹ ਤਾਂ ਤੁਸੀਂ ਕਰ ਹੀ ਸਕਦੀਆਂ ਜੇ ਮਾੜਾ ਮੋਟਾ। ਨਾਲੇ ਵੇਖ ਪੁੱਤ, ਆਪਣੀਆਂ ਜ਼ਿੰਮੇਵਾਰੀਆਂ ਆਪ ਸਾਂਭੀ ਦੀਆਂ ਹੁੰਦੀਆਂ ਵਾ। ਜੇ ਤੁਸੀਂ ਅੱਜ ਨੌਕਰਾਂ ਸਿਰ ਤੇ ਰਹਿ ਗਈਆਂ, ਕੱਲ ਨੂੰ ਤੁਹਾਨੂੰ ਆਪ ਕੰਮ ਕਰਨਾ ਪਿਆ ਤੇ ਫਿਰ ਤੁਸੀਂ ਕਿੱਦਾਂ ਕਰੋਗੇ?
ਉਹ ਤੇ ਗੱਲ ਮੰਮੀ ਤੁਹਾਡੀ ਠੀਕ ਆ, ਪਰ ਫੇਰ ਵੀ ਇੱਕ ਨੌਕਰਾਣੀ ਰੱਖ ਲੈਂਦੇ, ਨਾਲੇ ਥੋੜਾ ਦਾਨ ਪੁੰਨ ਹੋ ਜਾਂਦਾ।
ਪੁੱਤ, ਨੌਕਰਾਂ ਨਾਲ ਦਾਨ ਪੁੰਨ ਨਹੀਂ ਹੁੰਦਾ, ਉਹਨਾਂ ਨੇ ਕੰਮ ਹੀ ਕਰਨਾ ਹੁੰਦਾ ਵਾ। ਤੇ ਕੋਈ ਗੱਲ ਨਹੀਂ, ਇਹ ਰੋਟੀ ਪਾਣੀ ਦਾ ਕੋਈ ਕੰਮ ਨਹੀਂ। ਨਾਲੇ ਵੇਖ ਨਾ ਪੁੱਤ, ਆਪਣੀ ਪਿਛੋਕੜ ਨਹੀਂ ਭੁੱਲੀ ਦੀ ਹੁੰਦੀ। ਮੈਨੂੰ ਉਹ ਸਾਰੇ ਦਿਨਾਂ ਦਾ ਚੇਤਾ ਵਾ ਵੀ ਅਸੀਂ ਕਿੱਦਾਂ ਦੇ ਦਿਨ ਵੇਖੇ ਆ।
ਠੀਕ ਆ ਮਾਈ।
ਜੇ ਹੁਣ ਮਾਲਕ ਨੇ ਦਿੱਤਾ ਵਾ ਨਾ, ਤੇ ਉਹ ਐ ਜੀਰ ਕੇ ਖਾਓ, ਹੰਕਾਰ ਦਿਮਾਗ ਨਹੀਂ ਕਰਨਾ ਵੀ ਚਾਹੇ ਅਸੀਂ ਕੰਮ ਕਰਦੇ ਆ, ਮਿਹਨਤ ਕੀਤੇ ਹੀ ਫਲ ਮਿਲਦੇ, ਠੀਕ ਆ?
ਠੀਕ ਆ ਮਾਏ ਮੇਰੀਏ, ਨਹੀਂ ਰੱਖਣੀ ਤੇ ਨਾ ਰੱਖ, ਓਦਾਂ ਤੁਸੀਂ ਮੈਨੂੰ ਭੜਕਾਉਣਾ ਹੁੰਦਾ ਸਾਰੇ ਪਾਸੇ।
ਤੇ ਫੇਰ ਕੀ, ਜੇ ਤੂੰ ਪਾਣੀ ਦਾ ਗਲਾਸ ਲਿਆ ਦੇਗੀ ਤੇ ਕੀ ਹੋ ਜਾਊਗਾ?
ਲਿਆ ਦਿੰਨੀ ਆ।
ਆ ਵੀ ਨਿਆਣਿਆਂ ਦਾ ਕੁਛ ਹਾਲ ਨਹੀਂਗਾ, ਪਾਣੀ ਵੱਲੋਂ ਕਹੋ ਤੇ ਆਵੇ ਕਿੰਨੀਆਂ ਗੱਲਾਂ ਸੁਣਾ ਕੇ ਗਈ ਆ। ਬਹੁਤਾ ਵੀ ਲਾਡ ਕਰਨਾ ਨਿਆਣਿਆਂ ਨੂੰ ਚੰਗਾ ਨਹੀਂਗਾ, ਇਹਨਾਂ ਨੂੰ ਸਗੋਂ ਕੰਮ ਹੀ ਲਾਇਆ ਹੋਵੇ ਨਾ ਫੇਰ ਹੀ ਆ।
ਇੱਕ ਮੰਮੀ ਨੂੰ ਨੌਕਰਾਣੀ ਵੱਲੋਂ ਕਿਹਾ, ਕਿੰਨੀਆਂ ਗੱਲਾਂ ਮੈਨੂੰ ਸੁਣਾ ਦਿੱਤੀਆਂ। ਆ ਲਓ ਮੰਮੀ।
ਪੁੱਤ, ਮੈਂ ਤੈਨੂੰ ਗੱਲਾਂ ਨਹੀਂ ਗੀਆਂ ਸੁਣਾਈਆਂ, ਮੈਂ ਤੈਨੂੰ ਇੱਕ ਹਦਾਇਤ ਦਿੱਤੀ ਆ ਵੀ ਕੰਮ ਕੀਤਿਆਂ ਕੋਈ ਵੱਡਾ ਨਿੱਕਾ ਨਹੀਂ ਹੁੰਦਾ, ਕੰਮ ਕੀਤਿਆਂ ਸਗੋਂ ਮਿਹਨਤ ਕੀਤੇ ਹੀ ਫਲ ਮਿਲਦਾ। ਹੁਣ ਜਿਵੇਂ ਅਸੀਂ ਮਿਹਨਤ ਕੀਤੀ ਸੀ ਨਾ, ਤੇ ਰੱਬ ਨੇ ਸਾਨੂੰ ਕਿੱਥੋਂ ਦਾ ਕਿੱਥੋਂ ਤੱਕ ਪਹੁੰਚਾਤਾ ਵਾ। ਇਹ ਥੋੜੀ ਹੁਣ ਅਸੀਂ ਮਿਹਨਤ ਕਰਨੀ ਛੱਡ ਦੇਣੀ, ਮਿਹਨਤ ਕਰਨੀ ਹੀ ਕਰਨੀ ਹੈ, ਠੀਕ ਆ?
ਠੀਕ ਹੈ ਮੰਮੀ ਜੀ।
ਨਾਲੇ ਤੁਸੀਂ ਮੇਰੀਆਂ ਧੀਆਂ ਜੇ, ਇਹ ਥੋੜੀ ਆ ਵੀ ਹੁਣ ਮੈਂ ਕਿੱਦਾਂ ਕੰਮ ਕਿੱਥੋਂ ਦਾ ਕਿੱਥੇ ਤੱਕ ਖੜਿਆ ਵਾ ਤੇ ਤੁਸੀਂ ਹੁਣੇ ਨੌਕਰ ਭਾਲਦੀਆਂ ਜੇ ਵੀ ਨੌਕਰਾਂ ਦੇ ਸਿਰ ਦੇ ਤੇ ਰਹੀਏ, ਰੋਟੀ ਪਕਾਉਣ ਤੇ ਸਾਨੂੰ ਫੜਾ ਦਿੰਦੇ, ਅਸੀਂ ਖਾ ਲਈਏ। ਇਹ ਕੰਮ ਨਹੀਂ ਕਰਨਾ, ਮਿਹਨਤ ਕਰਨੀ।
ਠੀਕ ਹੈ ਮੰਮੀ, ਇੰਨੀ ਜਾਇਦਾਦ ਆ, ਕਿਹੜੀ ਬੰਦੇ ਨੇ ਨਾਲ ਲੈ ਜਾਣੀ ਹੁੰਦੀ ਆ।
ਨਾਲ ਤਾਂ ਕੁਛ ਵੀ ਨਹੀਂ ਖਾਣਾ, ਤੇ ਜੇ ਨਾ ਨਾ ਕੁਛ ਹੋਵੇ ਤੇ ਮੁਸ਼ਕਲਾਂ ਵੀ ਬੜੀਆਂ, ਤੈਨੂੰ ਪਤਾ ਵਾ ਨਾ ਕਿੱਦਾਂ ਅਸੀਂ ਟਾਈਮ ਪਾਸ ਕਰਦੇ ਰਹੇ ਆ। ਤੇ ਜੇ ਹੁਣ ਮਾਲਕ ਨੇ ਦਿੱਤਾ ਵਾ ਨਾ, ਉਹਨੂੰ ਤਰੀਕੇ ਨਾਲ ਵਰਤੋ ਤੇ ਤਰੀਕੇ ਨਾਲ ਕੰਮ ਚਲਾਓ।
ਠੀਕ ਹੈ ਮੰਮੀ, ਪਾਣੀ ਪੀਓ ਫਿਰ।
ਪੀ ਲਿਆ ਮੈਂ, ਬਸ ਇੰਨਾ ਹੀ ਪੀਣਾ ਸੀ।
ਠੀਕ ਆ।
ਪੁੱਤ, ਮੈਂ ਇਹ ਨਹੀਂ ਚਾਹੁੰਦੀ ਕਿ ਮੇਰੇ ਬੱਚੇ ਕਿਸੇ ਤੇ ਡਿਪੈਂਡ ਹੋਣ।
ਮੰਮੀ, ਮੇਰੀ ਸਹੇਲੀ ਜਿਹੜੀ ਨਾ, ਉਹਦੇ ਪਾਪਾ ਜਿਹੜੇ 35,000 ਰੁਪਇਆ ਤਨਖਾਹ ਲੈਂਦੇ, ਉਹਨਾਂ ਦੋ ਨੌਕਰਾਣੀਆਂ ਰੱਖੀਆਂ ਵਾ ਤੇ ਮੈਨੂੰ ਮਖੌਲ ਕਰਨ ਡਈ ਸੀ, ਕਹਿੰਦੀ ਤੁਹਾਡੇ ਕੋਲ ਇੰਨੀ ਜਾਇਦਾਦ ਤੇ ਇੰਨੀ ਪ੍ਰਾਪਰਟੀ ਆ ਤੇ ਤੁਸੀਂ ਤੇ ਇੱਕ ਨੌਕਰਾਣੀ ਵੀ ਨਹੀਂ ਰੱਖੀ।
ਤੂੰ ਕਹਿਣਾ ਸੀ ਕੋਈ ਗੱਲ ਨਹੀਂ, ਨਹੀਂ ਰੱਖੀ ਤੇ ਅਸੀਂ ਆਪਣਾ ਕੰਮ ਆਪੇ ਕਰਦੇ ਆਂ। ਪੁੱਤ, ਕੰਮ ਕੀਤੇ ਹੀ ਤਰੱਕੀਆਂ ਮਿਲਦੀਆਂ ਵਾ। ਤੈਨੂੰ ਪਤਾ ਵਾ ਨਾ ਅਸੀਂ ਕਿੱਥੇ ਸੀ ਤੇ ਕਿੱਥੇ ਦੇ ਕਿੱਥੇ ਉੱਪੜੇ, ਕੰਮ ਕਰ ਕਰਕੇ ਹੋਏ ਨੇ ਇੱਥੋਂ ਤੱਕ। ਐਵੇਂ ਤਾਂ ਕੋਈ ਚੀਜ਼ ਮਿਲ ਨਹੀਂ ਜਾਂਦੀ, ਐਵੇਂ ਤਾਂ ਕੋਈ ਚੀਜ਼ ਹਾਸਲ ਹੋ ਨਹੀਂ ਜਾਂਦੀ। ਜੇ ਵੇਖ ਉਹਦਾ ਪਿਓ ਡਿਆ ਵਾ, ਉਹਨੇ ਨੌਕਰਾਣੀਆਂ ਰੱਖੀਆਂ, ਖਰਿਆ ਉਹਨੂੰ ਕੋਈ ਪੁੱਛ ਕੇ ਵੇਖੇ ਵੀ ਉਹ ਕਿੱਦਾਂ ਡਿਆ ਟਾਈਮ ਪਾਸ ਕਰਨ, ਪਤਾ ਹੁੰਦਾ?
ਹਾਂਜੀ ਮੰਮੀ, ਤੁਹਾਡੀ ਗੱਲ ਤੇ ਠੀਕ ਆ। ਹੁਣ ਦੀਦੀ ਨੇ ਵੀ ਕਿੰਨੀ ਮਿਹਨਤ ਕੀਤੀ ਆ, ਕਿੰਨੀ ਜਾਇਦਾਦ ਬਣਾਈ ਆ ਵੀਰੇ ਦੀ। ਇੱਕ ਵੀਰਾ ਵਾ ਵੀ ਜਿਹੜਾ ਆਖੇ ਨਹੀਂ ਲੱਗਦਾ।
ਮੇਰੀ ਗੱਲ ਸੁਣ, ਹੁਣ ਵੇਖ ਤੇਰੇ ਸਾਹਮਣੇ ਕਿੰਨੀ ਦੀਦੀ ਦੀ ਉਮਰ ਹੋ ਗਈ ਆ, ਮੈਨੂੰ ਵੀ ਪਤਾ ਵਾ, ਮੈਨੂੰ ਵੀ ਰਾਤ ਨੀਂਦ ਨਹੀਂ ਆਉਂਦੀ, ਪਰ ਵੇਖ ਉਹਨੇ ਇਸ ਕਰਕੇ ਨਹੀਂ ਵਿਆਹ ਕਰਾਇਆ ਵੀ ਮੇਰੇ ਘਰ ਦਾ ਕੁਛ ਬਣ ਜੇ ਤੇ ਚਲੋ ਅਸੀਂ ਮਾਵਾਂ ਧੀਆਂ ਨੇ ਲੱਗ ਕੇ ਜਿੱਦਾਂ ਵੀ ਹੁੰਦੀ ਆ ਵੀ ਚਲੋ ਇਦਾਂ ਆਪਣੀਆਂ ਜਾਇਦਾਦਾਂ ਬਣਾਈਆਂ ਵਾ, ਪਰ ਇਹ ਥੋੜੀ ਹੁਣ ਅਸੀਂ ਐਵੇਂ ਹੀ ਜਾਣਦੇ ਕਿ ਠੀਕ ਆ?
ਹਾਂਜੀ ਮੰਮੀ ਜੀ।
ਤੇ ਤੁਸੀਂ ਨਾ ਇਹ ਗੱਲ ਨਹੀਂ ਸੋਚਣੀ ਹੈਗੀ ਵੀ ਸਾਡੇ ਘਰ ਕੋਈ ਨੌਕਰ ਨਹੀਂ ਲੱਗਾ। ਤੁਸੀਂ ਆਪ ਕੰਮ ਕਰਨਾ ਦੌੜਾਂ ਲਾ ਲਾ ਕੇ, ਕੱਲ ਨੂੰ ਤੁਹਾਨੂੰ ਬਗਾਨੇ ਘਰ ਜਾ ਕੇ ਕਿਸੇ ਗੱਲ ਦੀ ਤੰਗੀ ਨਾ ਆਵੇ। ਊਚ ਨੀਚ ਹੋਵੇ ਤਾਂ ਬੰਦਾ ਸਹਿ ਲੈਂਦਾ ਵਾ। ਠੀਕ ਆ?
ਠੀਕ ਆ ਮੰਮੀ।
ਤੇ ਹੋਰ ਵੇਖ, ਇਹ ਜਿਹੀ ਗੱਲ ਕਦੀ ਦਿਮਾਗ 'ਚ ਨਹੀਂ ਸੋਚਣੀ ਵੀ ਉਹਨੇ ਨੌਕਰਾਣੀਆਂ ਰੱਖੀਆਂ, ਉਹ ਉੱਚਾ ਵਾ, ਅਸੀਂ ਨੀਵੇਂ ਆ, ਜਾਂ ਅਸੀਂ ਉੱਚੇ ਆ, ਉਹ ਨੀਵਾਂ ਵਾ। ਇਹ ਗੱਲ ਮਨ ਚੋਂ ਦਿਮਾਗ ਚੋਂ ਕੱਢ ਦੇ। ਤੂੰ ਆ ਜੇ ਨਿਆਣੀ, ਤੈਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂਗਾ ਪਤਾ ਹੈਗਾ। ਇਹ ਪੈਸਾ ਆ ਤੇ ਜਾਂਦਾ ਵਾ, ਪੈਸਾ ਬਹੁਤ ਆਉਂਦਾ, ਇਹ ਸਾਂਭਣਾ ਅੱਜ ਕੱਲ ਦੇ ਸਮੇਂ 'ਚ ਬਹੁਤ ਔਖਾ। ਠੀਕ ਆ?
ਠੀਕ ਆ ਮੰਮੀ, ਨਾ ਰੱਖੋ ਨੌਕਰਾਣੀ, ਤੁਸੀਂ ਤੇ ਮੈਨੂੰ ਸਾਰੇ ਦੁਨੀਆ ਦਾ ਲੈਕਚਰ ਸੁਣਾਤਾ ਵਾ।
ਲੈ ਦੱਸ, ਜੇ ਮੈਂ ਹੁਣ ਤੈਨੂੰ ਮੱਤ ਨਾ ਦਊਂਗੀ ਤੇ ਪੁੱਤ ਤੁਹਾਨੂੰ ਕਿੱਦਾਂ ਮੱਤ ਆਊਗੀ? ਬਗਾਨੇ ਘਰ ਤੁਸੀਂ ਜਾਣਾ ਵਾ ਤੇ ਫੇਰ ਤੁਹਾਨੂੰ ਕਹਿਣਾ, ਉਹਨਾਂ ਨੇ ਕਹਿਣਾ ਮਾਂ ਨੇ ਅਕਲ ਹੀ ਨਹੀਂ ਗੀ ਦਿੱਤੀ, ਮਾਂ ਕਾਰੋਬਾਰਾਂ ਵੱਲ ਹੀ ਵੇਖਦੀ ਰਹੀ ਆ, ਮਾਂ ਨੇ ਧੀਆਂ ਨੂੰ ਅਕਲ ਨਹੀਂ ਦਿੱਤੀ। ਤੇ ਮੈਂ ਇਹ ਨਹੀਂ ਚਾਹੁੰਦੀ ਵੀ ਮੈਨੂੰ ਕੋਈ ਇੰਨੀ ਗੱਲ ਕਵੇ। ਕਿਹਦਾ ਫੋਨ ਆ?
ਪਤਾ ਨਹੀਂ ਮੰਮੀ, ਓਪਰਾ ਜਿਹਾ ਨੰਬਰ ਆ, ਚੁੱਕੋ ਭਲਾ।
ਹੈਲੋ। ਹਾਂਜੀ, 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 ਕੌਣ ਬੋਲਦਾ?
ਥਾਣੇ ਚੋਂ ਬੋਲਦੇ ਆ ਜੀ।
ਥਾਣੇ ਚੋਂ?
ਹਾਂਜੀ।
ਦੱਸੋ।
ਤੁਹਾਡਾ ਬੇਟਾ ਇੱਥੇ ਆ ਸਾਡੇ ਕੋਲ।
ਸਾਡਾ ਬੇਟਾ?
ਹਾਂਜੀ ਹਾਂਜੀ, ਤੁਹਾਡਾ ਬੇਟਾ।
ਮੇਰਾ ਬੇਟਾ ਇੱਥੇ ਕੀ ਕਰਦਾ ਵਾ?
ਤੁਹਾਨੂੰ ਨਹੀਂ ਪਤਾ ਤੁਹਾਡਾ ਬੇਟਾ ਇੱਥੇ ਕੀ ਕਰਨ ਆਇਆ ਵਾ?
ਨਹੀਂ ਨਹੀਂ, ਮੈਨੂੰ ਨਹੀਂ ਪਤਾ। ਉਹ ਤਾਂ ਗਿਆ ਵਾ ਕੰਮ ਤੇ ਗਿਆ, ਗੋਦਾਮ 'ਚ ਗਿਆ ਵਾ।
ਨਹੀਂ ਜੀ, ਤੁਹਾਡੀ ਗਲਤਫਹਿਮੀ ਆ, ਉਹ ਮਾਰ ਕੁਟਾਈ ਕਰਦਾ ਫੜਿਆ ਗਿਆ।
ਹੈਂ? ਮਾਰ?
ਹਾਂਜੀ।
ਅੱਛਾ, ਚਲੋ।
ਤੇ ਸਾਡਾ ਭਾਵੇਂ ਨਾ ਪਤਾ ਹੋਵੇ, ਸਾਨੂੰ ਤੁਹਾਡੇ ਬਾਰੇ ਚੰਗੀ ਤਰ੍ਹਾਂ ਪਤਾ ਆ।
ਹਾਂਜੀ, ਕੋਈ ਗੱਲ ਨਹੀਂ। ਠੀਕ ਆ।
ਤੁਹਾਡਾ ਨੰਬਰ ਹੀ ਤੁਹਾਡੇ ਬੇਟੇ ਨੇ ਦਿੱਤਾ ਵਾ।
ਠੀਕ ਆ ਜੀ, ਕੋਈ ਗੱਲ ਨਹੀਂ। ਜੇ ਉਹਨੇ ਗਲਤੀ ਕੀਤੀ ਹੈ ਨਾ, ਤਾਂ ਉਹਨੂੰ ਫਿਰ ਸਜ਼ਾ ਦਿਓ ਜਿਹੜੀ ਉਹਦੀ ਬਣਦੀ ਆ।
ਹਾਂਜੀ, ਜੇ ਤੁਸੀਂ ਚਾਹੋ ਤਾਂ ਅਸੀਂ ਛੱਡ ਦਈਏ, ਤੁਹਾਡਾ ਇਲਾਕੇ 'ਚ ਪੂਰਾ ਨਾਮ ਚੱਲਦਾ, ਸਾਨੂੰ ਪਤਾ ਤੁਹਾਡੇ ਬਾਰੇ।
ਨਹੀਂ ਨਹੀਂ, ਏਦਾਂ ਨਹੀਂ ਛੱਡਣਾ। ਜੇ ਇਹਨੇ ਗਲਤ ਕੰਮ ਕੀਤਾ ਵਾ ਨਾ, ਤੇ ਇਹਨੂੰ ਸਜ਼ਾ ਜਿਹੜੀ ਇਹਦੀ ਹੱਕ ਦੀ ਸਜ਼ਾ ਇਹਨੂੰ ਜ਼ਰੂਰ ਦੇਣੀ ਚਾਹੀਦੀ ਆ। ਗਾਂਹ ਤੋਂ ਇਹ ਗਲਤੀ ਨਾ ਕਰੂਗਾ।
ਮੈਂ ਤੇ ਪਿੰਡ ਦੇ ਫੈਸਲੇ ਪਿੰਡ 'ਚ ਹੀ ਕਰਦੀ ਆ, ਥਾਣੇ ਤੱਕ ਤਾਂ ਆਉਣੀ ਨਹੀਂ ਦਿੰਦੀ ਹੈਗੀ।
ਠੀਕ ਆ ਜੀ।
ਇਹਨੇ ਥਾਣੇ ਤੱਕ ਮੈਨੂੰ ਪਹੁੰਚਾਤਾ, ਮੈਂ ਤੈਨੂੰ ਕਦੇ ਵੀ ਨਹੀਂ ਥਾਣੇ ਜਾ ਕੇ ਛਡਾਊਂਗੀ। ਆ ਵੇਖ ਲਾ ਆਪਣੇ ਭਰਾ ਦੀਆਂ ਕਰਤੂਤਾਂ।
ਬਾਕੀ ਦੇਖ ਲਓ ਤੁਸੀਂ।
ਮੰਮੀ, ਸਭ ਕੁ ਮੈਂ ਸੁਣ ਡਈ ਆ। ਆ ਫੋਨ ਕੱਟ ਦੋ ਪਹਿਲਾਂ। ਹਾਏ ਹਾਏ, ਇਹ ਕਿੱਦਾਂ ਹੋ ਗਿਆ? ਉਹ ਇਸ ਤਰ੍ਹਾਂ ਦਾ ਤਾਂ ਕਰਦਾ ਨਹੀਂ ਕਦੀ ਕੰਮ।
ਤੁਸੀਂ ਦੋਵੇਂ ਜਣੀਆਂ ਪੋਚੇ ਪਾਉਂਦੀਆਂ ਉਹਦੀਆਂ ਗੱਲਾਂ ਤੋਂ। ਤਾਂ ਵੇਖ ਲਾ ਥਾਣੇ ਤੱਕ ਉੱਪੜ ਗਿਆ। ਮੈਂ ਤਾਂ ਨਹੀਂ ਛਡਾਉਣ ਜਾਣਾ, ਜੋ ਮਰਜ਼ੀ ਹੋ ਜੇ, ਭਾਵੇਂ ਉੱਥੇ ਜਦੋਂ ਮਰਜ਼ੀ ਤੱਕ ਰਵੇ।
ਮੰਮੀ, ਨਿੱਕੀਆਂ ਮੋਟੀਆਂ ਲੜਾਈਆਂ ਤੇ ਹੁੰਦੀਆਂ ਰਹਿੰਦੀਆਂ ਵਾ। ਕੀ ਪਤਾ ਹੁਣ ਇਹਦੀ ਗਲਤੀ ਹੈ ਵੀ ਹੈ ਕਿ ਨਹੀਂ ਹੈਗੀ, ਤੇ ਤੁਸੀਂ ਉਹਨੂੰ ਛੁਡਾ ਕੇ ਲਿਆਓ। ਉਹ ਲੋਕਾਂ ਨੇ ਕਿੰਨੀ ਬਦਨਾਮੀ ਕਰਨੀ ਸਾਡੀ। ਉਹ ਅੱਗੇ ਤੁਹਾਡਾ ਨਾਂ ਕਿੰਨਾ ਵਾ ਇੱਥੇ, ਤੁਹਾਨੂੰ ਵੀ ਪਤਾ ਵਾ। ਉਹ ਗੱਲ ਤੇ ਅੱਗ ਵਾਂਗੂ ਫੈਲ ਜਾਂਦੀ ਆ।
ਤੇ ਅੱਗੋਂ ਵੀ ਜਦੋਂ ਮੈਂ ਥਾਣੇ 'ਚ ਜਾਊਂਗੀ ਉਦੋਂ ਨਾ ਫੈਲੂਗੀ। ਤੁਸੀਂ ਇਹ ਵੀ ਤਾਂ ਸੋਚੋ ਨਾ ਪੁੱਤ, ਉਹ ਕਿਉਂ ਗਲਤੀਆਂ ਕਰਦਾ? ਉਹਨਾਂ ਨੇ ਕਿਹਾ ਵਾ ਵੀ ਇਹ ਮਾਰ ਕਟਾਈ ਗੁੰਡਾਗਰਦੀ ਕਰਦਾ, ਫੜਿਆ ਗਿਆ ਵਾ।
ਹੈ
ਮੰਮੀ, ਹੋ ਸਕਦਾ ਉਹਨੂੰ ਕਿਸੇ ਨੇ ਫਸਾਇਆ ਹੋਵੇ, ਤੁਸੀਂ ਛੁਡਾ ਕੇ ਲਿਆਓ।
ਲੈ ਦੱਸ, ਤੁਸੀਂ ਤਾਂ ਕੁੜੀਓ ਮੇਰੇ ਆਖੇ ਨਹੀਂ ਲੱਗਦੀਆਂ। ਕੋਈ ਕਿੱਦਾਂ ਫਸਾ ਦੂ? ਹੁਣ ਤੁਸੀਂ ਨਹੀਂ ਗਲਤੀ ਕਰਦੀਆਂ ਤਾਂ ਤੁਹਾਨੂੰ ਕਿਉਂ ਨਹੀਂ ਕੋਈ ਮਾੜਾ ਕਹਿ ਦਿੰਦਾ?
ਮੰਮੀ, ਉਹ ਥੋੜਾ ਬਹੁਤਾ ਸੋਚੋ। ਉਹ ਮਖਮਲੀ ਗੱਦਿਆਂ ਤੇ ਸੌਣ ਗਿੱਜਾ ਵਾ, ਉਹ ਕਿੱਦਾਂ ਉੱਥੇ ਰਾਤ ਰਹੂਗਾ? ਨਾਲੇ ਉਹਦੇ ਪਟੇ ਪੈਣੇ ਆ। ਉਹ ਪੁਲਿਸ ਕਿਤੇ ਘੱਟ ਕਰਦੀ ਹੁੰਦੀ ਆ?
ਪੁੱਤ, ਜੇ ਉਹਦੇ ਪੈਣਗੇ ਨਾ, ਉਹਨੂੰ ਪਤਾ ਲੱਗੂਗਾ, ਨਾਲੇ ਉਹਨੂੰ ਗਾਂਹ ਦੀ ਮੱਤ ਆ ਜਾਊਗੀ।
ਮੰਮੀ, ਮੈਨੂੰ ਪਤਾ ਵਾ ਤੁਹਾਡੀ ਵੀ ਇੱਜ਼ਤ ਬਹੁਤ ਆ, ਇੱਜ਼ਤ ਬਚਾਉਣ ਕਰਕੇ ਤੁਸੀਂ ਜਾਣ ਨਹੀਂ ਦੇ, ਪਰ ਹੁਣ ਜਦੋਂ ਉਹ ਉੱਥੇ ਆ ਤੇ ਹੁਣ ਵੀ ਤੁਹਾਡੀ ਇੱਜ਼ਤ ਖਰਾਬ ਹੋਣੀ ਤੇ ਲੋਕਾਂ ਨੂੰ ਪਤਾ ਲੱਗ ਗਿਆ ਨਾ ਵੀ ਰਾਤ ਥਾਣੇ 'ਚ ਰਿਹਾ ਵਾ, ਤੇ ਮੁੜ ਕੇ ਕਹਿੰਦੇ ਰਿਸ਼ਤਾ ਨਹੀਂ ਕਰਨਾ।
ਪੁੱਤ, ਉਹ ਤਾਂ ਗੱਲ ਮੈਂ ਤੇਰੀ ਸਮਝਦੀ ਆ, ਮੈਨੂੰ ਪਤਾ ਤੂੰ ਬੱਚਿਆਂ ਵਾਂਗੂ ਨੂੰ ਪਾਲਿਆ ਵਾ, ਤੇਰਾ ਭਰਾ ਵਾ ਭਾਵੇਂ, ਪਰ ਇਹ ਆ ਜੇ ਅੱਜ ਉਹਨੇ ਨਿੱਕੀ ਗਲਤੀ ਕੀਤੀ ਆ ਨਾ ਤੇ ਜੇ ਉਹਨੂੰ ਛਡਾ ਲਿਆ ਨਾ, ਉਹਨੇ ਕੱਲ ਨੂੰ ਵੱਡੀ ਗਲਤੀ ਕਰਨੀ ਹੋ ਤੇ ਫੇਰ ਤੂੰ ਮੈਨੂੰ ਕਹਿਣਾ ਵਾ। ਹੁਣ ਤੂੰ ਵੇਖ ਲੈ, ਸੋਚ ਵਿਚਾਰ ਲੈ, ਹੁਣ ਮੈਨੂੰ ਪਤਾ ਤੇਰੀ ਜਾਨ ਤੇ ਬਣੀਆਂ ਵਾ।
ਮੰਮੀ, ਉਹਦੀ ਗਲਤੀ ਦੀ ਮਾਫੀ ਨਾ ਮੈਂ ਤੁਹਾਡੇ ਕੋਲ ਮੰਗਦੀ ਆ। ਮੈਂ ਪਤਾ ਵਾ ਵੀ ਉਹਨੂੰ ਬਹੁਤੇ ਭੂਏ ਚੜਾ ਲਿਆ ਵਾ ਲਾਡਾ ਲਾਡਾ 'ਚ, ਪਰ ਕੋਈ ਗੱਲ ਨਹੀਂ, ਐਰਕਾ ਦੀ ਵਾਰੀ ਛੁਡਾ ਦੋ। ਜਦੋਂ ਆਊਗਾ ਨਾ, ਮੈਂ ਆਪੇ ਉਹਦੇ ਦੋ ਲਾ ਦੂੰਗੀ।
ਪੁੱਤ, ਛਡਾਉਣ ਦੀ ਕੋਈ ਗੱਲ ਨੀ ਗੀ, ਮੈਂ ਤਾਂ ਇੱਥੋਂ ਫੋਨ ਕਰਾਂ ਤਾਂ ਉਹ ਛੱਡ ਜਾਂਦੇ ਆ, ਪਰ ਇਹ ਆ ਉਹਨੇ ਗਲਤੀਆਂ ਤੇ ਗਲਤੀਆਂ ਕਰੀ ਜਾਣੀਆਂ ਈ ਓ। ਤੇ ਫੇਰ ਨਾ ਮੈਨੂੰ ਤੂੰ ਕੱਲ ਨੂੰ ਆਖੀ ਵੀ ਮਾਤਾ ਤੂੰ ਉਹਨੂੰ ਸਮਝਾਇਆ ਨਹੀਂਗਾ। ਕੋਈ ਨੀ, ਇਹਨੂੰ ਰਹਿਣ ਦੇ ਰਾਤ, ਉਹਨੂੰ ਪਤਾ ਲੱਗੂਗਾ।
ਮਨਦੀਪ।
ਮੰਮੀ, ਦੀਦੀ ਠੀਕ ਕਹਿਣ ਡੇ ਆ, ਤੁਸੀਂ ਛੁਡਾ ਲਿਆਓ ਵੀਰ ਨੂੰ। ਅਸੀਂ ਦੋਵੇਂ ਭੈਣਾਂ ਉਹਨੂੰ ਸਮਝਾਵਾਂਗੇ, ਉਹ ਸਮਝੋ ਸਾਡੀ ਗੱਲ।
ਤੁਸੀਂ ਇੰਨੇ ਚਿਰ ਦਾ ਸਮਝਾਇਆ ਕਿਉਂ ਨਾ ਫਿਰ ਉਹਨੂੰ? ਉਦੋਂ ਤੁਸੀਂ ਸਮਝਾਉਂਦੀਆਂ ਹੈਂ, ਉਦੋਂ ਤੁਸੀਂ ਲਾਡਾ ਲਾਡਾ ਸਗੋਂ ਮੈਨੂੰ ਕਹਿਤਾ, ਨਾ ਨਾ ਮੰਮੀ ਇਹਨੂੰ ਨਾ ਕੁਛ ਕਿਹਾ ਕਰ। ਆ ਵੇ ਲਾਡ ਲਡਾਉਣ ਦਾ ਆਹ ਨਤੀਜਾ ਵਾ, ਗਲਤੀਆਂ ਬੰਦਾ ਕਰ ਲੈਂਦਾ, ਮੁੜ ਕੇ ਭੁਗਤਾਨ ਕਰਨਾ ਬੜਾ ਔਖਾ।
ਮੰਮੀ, ਮੈਨੂੰ ਪਤਾ ਤੁਹਾਡਾ ਉਹਨਾਂ ਨੇ ਕਹਿਣਾ ਮੰਨ ਲੈਣਾ, ਤੁਸੀਂ ਹੁਣੇ ਫੋਨ ਲਾਓ ਵੀ।
ਫੋਨ ਨਹੀਂ ਮੈਂ ਲਾਉਣਾ ਹੁਣ, ਮੈਂ ਤੇ ਆਨੀ ਆ ਵੀ ਰਹਿਣ ਦੋ ਉਹਨੂੰ ਉੱਥੇ, ਕੋਈ ਗੱਲ ਨਹੀਂ। ਜਦੋਂ ਰਾਤ ਰਹੂਗਾ ਉਹਨੂੰ ਪਤਾ ਲੱਗੂਗਾ ਵੀ ਕਿੱਦਾਂ ਘਰ ਕੀ ਚੀਜ਼ ਹੈ ਤੇ ਬਾਹਰ ਕੀ ਚੀਜ਼ ਹੈ।
ਮੰਮੀ, ਮੈਂ ਤੇਰੇ ਪੈਰੀਂ ਹੱਥ ਲਾ ਦਿੰਨੀ ਆ, ਪਲੀਜ਼ ਮੰਨ ਜਾ। ਹਾਂ।
ਅੱਜ ਤੋਂ ਗਾਂਹ ਕਦੀ ਉਹ ਗਲਤੀ ਨਹੀਂ ਕਰੂਗਾ। ਮੈਂ ਉਹਦੇ ਅੱਗੇ ਕਿੱਦਾਂ ਕੰਨ ਖਿੱਚਦੀ ਆ ਲੈਂਦੇ ਇਹਨੂੰ ਇੱਕ ਵਾਰੀ ਘਰ।
ਵੇਖ ਲਾ।
ਮੰਮੀ ਉਹਦੇ ਤੇ ਤਰਸ ਨਹੀਂ ਕਰਨਾ ਤੇ ਦੀਦੀ ਕਿੱਦਾਂ ਤਰਲੇ ਲੈਣ ਦੇ ਆ, ਸਾਡੇ ਤੇ ਤਰਸ ਕਰ ਲਓ।
ਚੰਗਾ ਚੰਗਾ ਭੈਣਾ, ਜੇ ਤੁਸੀਂ ਨਹੀਂ ਨਾ ਮੰਨਣਾ, ਹੁਣ ਤੁਸੀਂ ਮੈਨੂੰ ਥਾਣੇ 'ਚ ਹੀ ਫੇਰਨਾ ਤੇ ਚੱਲ ਮੈਂ ਲੈ ਆਉਣੀ, ਤੇ ਜੇ ਮੁੜ ਕੇ ਗਲਤੀ ਕੀਤੀ ਨਾ ਤੇ ਫੇਰ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਤੁਹਾਨੂੰ ਵੀ ਖੂਬ ਡਾਂਟਣਾ, ਫੇਰ ਨਾ ਆਖਿਓ।
ਮੰਮੀ ਇੱਕ ਵਾਰੀ ਛਡਾ ਲਾ, ਗਾਂਹ ਤੋਂ ਅਸੀਂ ਵੀ ਉਹਦੀ ਗਲਤੀ ਤੇ ਪਰਦਾ ਕਦੀ ਨਹੀਂ ਪਾਵਾਂਗੇ।
ਚੱਲ ਠੀਕ ਆ, ਮੈਂ ਛਡਾ ਲਿਆਉਣੀ ਆ।
ਆਪਣਾ ਫੋਨ ਲੈ ਜਾਓ।
ਠੀਕ ਆ।
ਦੀਦੀ, ਮੈਂ ਮੰਮੀ ਦੇ ਕਦੋਂ ਦੇ ਤਰਲੇ ਕੱਢਣ ਦੀ ਸੀ ਵੀ ਵੀਰ ਨੂੰ ਛਡਾ ਲਿਆਓ, ਛਡਾ ਲਿਆਓ, ਮੇਰੇ ਕਹਿਣਾ ਨਹੀਂ ਮੰਨਦੇ। ਤੁਸੀਂ ਕਹਿੰਦੇ ਕੋਈ ਵੀ ਗੱਲ, ਤੁਹਾਡੀ ਗੱਲ ਝੱਟ ਮੰਨ ਲੈਂਦੇ ਆ।
ਮਨਦੀਪ, ਪਤਾ ਨਹੀਂ ਤੈਨੂੰ ਇਹ ਕਿਉਂ ਵਹਿਮ ਪੈ ਗਿਆ ਵਾ। ਉਹ ਮੰਮੀ ਸਾਰਿਆਂ ਨੂੰ ਇੱਕੋ ਜਿਹਾ ਪਿਆਰ ਕਰਦੀ ਆ। ਹੁਣ ਹੱਥ ਦੀਆਂ ਪੰਜ ਉਂਗਲਾਂ ਵਾ, ਜੇ ਆਪਾਂ ਇਹਨੂੰ ਚੁੰਡੀ ਵੱਢਾਂਗੇ ਜਾਂ ਇਹਨੂੰ ਵੱਢਾਂਗੇ, ਪੀੜ ਤਾਂ ਬਰਾਬਰ ਦੀ ਹੋਣੀ ਆ ਨਾ। ਉਦਾਂ ਹੀ ਸਾਡੀ ਮੰਮੀ ਆ, ਬਸ ਸਮਝਾਉਂਦੀ ਆ। ਤੁਸੀਂ ਦੋਵੇਂ ਜਾਣੇ ਛੋਟੇ ਆ ਨਾ, ਤਾਂ ਕਰਕੇ ਤੁਹਾਨੂੰ ਝਿੜਕਦੀ ਰਹਿੰਦੀ, ਕਿਉਂਕਿ ਤੁਸੀਂ ਗਲਤੀਆਂ ਕਰ ਲੈਂਦੇ ਆ। ਹੁਣ ਜਦੋਂ ਤੂੰ ਜਾਨੀ ਆ ਕਾਲਜ ਤੇ ਤੇਰੇ ਆਉਣ ਤੋਂ ਪਹਿਲਾਂ ਹੀ ਮੰਮੀ ਮੈਨੂੰ ਕਹਿ ਦੂਗੀ, ਚੱਲ ਨੀ ਜਾ ਕੇ ਰੋਟੀ ਪਕਾ, ਨਿੱਕੀ ਨੇ ਆਉਣਾ ਵਾ। ਉਹ ਤੈਨੂੰ ਭੁਲੇਖਾ ਵਾ ਵੀ ਤੈਨੂੰ ਪਿਆਰ ਨਹੀਂ ਕਰਦੀ, ਪਰ ਸਾਡੇ ਤੋਂ ਬਾਅਦ ਤੈਨੂੰ ਵੀ ਪਿਆਰ ਕਰਦੀ ਆ।
ਰਹਿਣ ਦਿਓ ਦੀਦੀ, ਤੁਸੀਂ ਐਵੇਂ ਪੋਚੇ ਪਾਈ ਜਾਂਦੇ ਮੰਮੀ ਦੇ ਗੱਲਾਂ ਤੇ। ਮੈਨੂੰ ਪਤਾ ਵਾ ਉਹ ਪਿਆਰ ਤੁਹਾਨੂੰ ਹੀ ਜ਼ਿਆਦਾ ਕਰਦੇ ਆ।
ਹਾਏ ਰੱਬਾ, ਮੈਂ ਤੈਨੂੰ ਕਿੱਦਾਂ ਸਮਝਾਵਾਂ ਮਨਦੀਪ, ਤੈਨੂੰ ਨਹੀਂ ਪਤਾ ਮੰਮੀ ਸਾਨੂੰ ਕਿਉਂ ਝਿੜਕਦੀ ਆ। ਹੁਣ ਸਾਡਾ ਪਿਓ ਸਾਡੇ ਸਿਰ ਤੇ ਨਹੀਂ ਹੈਗਾ, ਉਹਨੂੰ ਹੁੰਦਾ ਵਾ ਵੀ ਅਸੀਂ ਚੰਗੀ ਸਿੱਖਿਆ ਪ੍ਰਾਪਤ ਕਰੀਏ ਤੇ ਚੰਗਾ ਰਹੀਏ, ਕੱਲ ਨੂੰ ਅਸੀਂ ਸਹੁਰੇ ਜਾਈਏ ਨਾ ਤੇ ਉੱਥੋਂ ਉਹਨੂੰ ਕੋਈ ਲਾਮਾ ਨਾ ਆਵੇ। ਤੈਨੂੰ ਕਿਉਂ ਨਹੀਂ ਇਹਨਾਂ ਗੱਲਾਂ ਦੀ ਸਮਝ ਆਉਂਦੀ?
ਦੀਦੀ, ਮੰਮੀ ਹਰ ਵਕਤ ਹੀ ਮੈਨੂੰ ਟੋਕਦੇ ਰਹਿੰਦੇ ਆ, ਨਿੱਕੀ ਨਿੱਕੀ ਗੱਲ ਤੋਂ ਟੋਕਦੇ ਰਹਿੰਦੇ ਆ।
ਹੁਣ ਨਾ ਬੰਦਾ ਬਣ ਕੇ ਰਹੀਂ ਘਰ। ਇੱਕ ਵਾਰੀ ਤੈਨੂੰ ਮੈਂ ਛਡਾ ਲਿਆਂਦਾ ਨਾ, ਬਾਰ-ਬਾਰ ਨਹੀਂ ਮੈਂ ਤੈਨੂੰ ਛਡਾਉਣਾ। ਤੂੰ ਮੈਨੂੰ ਥਾਣਿਆਂ ਜੋਗੀ ਕਰ ਦਿੱਤਾ, ਕਿੰਨੀ ਮੈਂ ਇੱਜ਼ਤ ਬਣਾਈ ਸੀ ਪਿੰਡ ਵਿੱਚ, ਤੂੰ ਮੈਨੂੰ ਕੱਖੋਂ ਕੌਡੀ ਕਰ ਦਿੱਤਾ ਵਾ।
ਉਹ ਪਹਿਲਾਂ ਰੌਲੀਆਂ ਪਾਈ ਆ, ਹੁਣ ਮੇਰੀ ਕੋਈ ਗਲਤੀ ਸੀਗੀ? ਐਵੇਂ ਹੀ ਜਦੋਂ ਅਗਲਾ ਬੰਦਾ ਦਵਾਈ ਮੇਰੇ ਕੋਲ ਗੱਲਾਂ ਨਹੀਂ ਸੁਣੀਆਂ ਜਾਂਦੀਆਂ, ਫਿਰ ਮੈਂ ਉਹ ਕਰਤਾ ਜੋ ਮੈਨੂੰ ਕਰਨਾ ਹੁੰਦਾ।
ਨਹੀਂ ਤੇ ਗਲਤੀ ਕਿਹਦੀ ਸੀ? ਗਲਤੀ ਤੇਰੀ ਸੀ। ਕਾਕਾ, ਆਪਣੀਆਂ ਗਲਤੀਆਂ ਨੂੰ ਸੁਧਾਰ, ਏਦਾਂ ਨਾ ਕਰ ਤੈਨੂੰ ਮੈਂ ਜਿੱਦਾਂ ਕਹਿਨੀ। ਹੁਣ ਨਾ ਮੇਰਾ ਤੇ ਜੀ ਕਰਦਾ ਵੀ ਤੈਨੂੰ ਦਬਾ ਹੋਗਾ ਛੱਤਰ ਫੇਰਾਂ, ਪਰ ਤੂੰ ਮੇਰੇ ਆਪ ਤੋਂ ਉੱਚਾ ਹੋਇਆ ਵਾ, ਮੈਂ ਚੰਗੀ ਨਹੀਂ ਲੱਗਦੀ ਤੇਰੇ ਤੇ ਹੱਥ ਚੁੱਕਦੀ, ਪਰ ਮੈਨੂੰ ਗੁੱਸਾ ਤੇਰੇ ਤੇ ਬਹੁਤ ਹੀ ਓ।
ਉਹ ਮੰਮੀ, ਰੋਲੀ ਤੁਸੀਂ ਐਵੇਂ ਪਾਈ ਜਾਂਦੇ ਜੇ, ਉੱਤੋਂ ਉਹਨੇ ਮੇਰੇ ਘੱਟ ਬੇਇੱਜ਼ਤੀ ਕੀਤੀ ਆ, ਹੁਣ ਤੁਸੀਂ ਲੱਗ ਪਏ ਘਰ ਆਏ ਦੀ।
ਤੇ ਤੂੰ ਬੇਇੱਜ਼ਤੀ ਕਰਾਈ ਕਿਉਂ? ਕਿਉਂ ਬੇਇੱਜ਼ਤੀ ਕਰਾਈ? ਕਿਉਂ ਬਾਹਰ ਜਾ ਕੇ ਲੋਕਾਂ ਨਾਲ ਲੜਦਾ? ਕਿਉਂ ਅੱਡੇ ਫਾਈਆਂ ਲੈਣਾ? ਤੂੰ ਇਹ ਸੋਚ ਵੀ ਮਾਂ ਮੇਰੀ ਕਿੱਦਾਂ ਡਈ ਆ ਕਰਨ, ਕਿੱਦਾਂ ਕਾਰੋਬਾਰ ਸਾਂਭਣ ਡਈ ਆ। ਇਹ ਤੇਰਾ ਫਰਜ਼ ਵਾ ਕਾਰੋਬਾਰ ਸਾਂਭਣਾ, ਪਰ ਨਹੀਂ, ਤੇਰਾ ਤਾਂ ਲੜਾਈਆਂ ਕਰਨ ਤੋਂ ਟਾਈਮ ਨਿਕਲਿਆ, ਤਾਂ ਹੀ ਤੂੰ ਕਾਰੋਬਾਰ ਸਾਂਭੇ।
ਉਹ ਮੰਮੀ, ਲੋਕੀ ਵੇਖ ਵੇਖ ਕੇ ਸੜਦੇ, ਮੈਨੂੰ ਨਹੀਂ ਕਿਸੇ ਪਾਸੇ ਲੱਗਣ ਦਿੰਦੇ।
ਤੂੰ ਲੋਕਾਂ ਕੋ ਆਪ ਜਾਣਾ ਨਾ ਚੱਲ ਕੇ, ਤੈਨੂੰ ਮੈਂ ਕਿੱਧਰ ਘੱਲਿਆ ਤੇ ਤੂੰ ਕਿੱਧਰ ਗਿਆ, ਪਹਿਲਾਂ ਮੈਨੂੰ ਤੂੰ ਇਹ ਦੱਸ। ਕਿੰਨੀਆਂ ਕੁ ਗਲਤੀਆਂ ਕਰੇਂਗਾ ਤੇ ਕਿੰਨੇ ਕੁ ਪੋਚੇ ਪਾਏਂਗਾ? ਮੈਨੂੰ ਹੁਣ ਨਾ ਸਭ ਤੇਰਾ ਪਤਾ ਲੱਗਦਾ ਵਾ, ਕੀ ਤੂੰ ਕਰਦਾ ਤੇ ਕੀ ਤੂੰ ਨਹੀਂ ਕਰਦਾ। ਮੈਂ ਤੇ ਚਾਹੁੰਦੀ ਨਹੀਂ ਵੀ ਤੈਨੂੰ ਮੈਂ ਥਾਣੇ ਤੋਂ ਛਡਾ ਕੇ ਲਿਆਵਾਂ। ਆਹ ਜਿਹੜੀਆਂ ਤੇਰੀਆਂ ਭੈਣਾਂ ਨਾ, ਤੇਰੀ ਵੱਡੀ ਭੈਣ ਵਾ, ਇਹ ਨਹੀਂ ਮੈਨੂੰ ਕਿਸੇ ਬੰਨੇ ਲੱਗਣ ਦਿੰਦੀ।
ਆਹੋ, ਛਡਾ ਕੇ ਨਾ ਲਿਆਵਾਂ, ਕਿੰਨੇ ਮੇਰੇ ਪਿੱਛੇ ਜਾਣਾ ਫਿਰ?
ਤੇ ਫਿਰ ਤੂੰ ਕਿਉਂ ਇਹੋ ਜਿਹੀਆਂ ਗਲਤੀਆਂ ਕਰਦਾ, ਤੂੰ ਮੈਨੂੰ ਇਹ ਦੱਸ ਲੈ।
ਹੋ ਗਈ ਹੁਣ, ਮੈਂ ਜਾਣ ਬੁੱਝ ਕੇ ਨਹੀਂ ਕੀਤੀ, ਹੋ ਗਈ, ਹੋ ਗਈ।
ਹੁਣ ਤੂੰ ਕਰੇਂਗਾ ਕਿ ਨਹੀਂ ਕਰੇਂਗਾ, ਮੈਨੂੰ ਤੂੰ ਦੱਸ ਦੇ। ਬੰਦਾ ਬਣ ਜਾ, ਹੁਣ ਅੰਦਰ ਚੱਲ, ਮੈਂ ਜੇ ਤੈਨੂੰ ਬਾਹਰ ਵੀ ਨਿਕਲਣ ਦਊਂ ਤੇ ਤੂੰ ਮੈਨੂੰ ਆਖੀਂ।
ਗਾਂਹ ਦੀ ਗਾਂਹ ਨਾ ਵੇਖੀ ਜਾਊਗੀ।
ਅੱਛਾ।
ਆਹੋ।
ਗਾਂਹ ਦੀ ਗਾਂਹ ਨਾ ਵੇਖੀ ਜਾਊ। ਹੁਣ ਜੇ ਤੈਨੂੰ ਕਿਸੇ ਨੇ ਫੜ ਲਿਆ ਨਾ ਤੇ ਮੈਂ ਨਹੀਂ ਉਹ ਛਡਾਉਣਾ। ਤੂੰ ਕਿੰਨੀ ਮੇਰੀ ਬੇਇੱਜ਼ਤੀ ਕਰਾਈ ਹੈ, ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਮਾਂ ਮੇਰੀ ਥਾਣੇ 'ਚ ਤੁਰੀ ਫਿਰਨ ਡਈ ਹੈ। ਪਿੰਡ 'ਚ ਕਿੰਨੀ ਸਾਡੀ ਉਹ ਗੱਲ ਵੀ ਇੱਜ਼ਤ ਬਣੀ ਆ, ਤੇ ਉੱਥੇ ਤੂੰ ਲਾਹ ਕੇ ਰੱਖ ਦਿੱਤੀ ਇੱਜ਼ਤ ਮੇਰੀ। ਹੱਥ ਜੋੜਦੇ ਲੋਕੀ ਮੇਰੇ ਗਾੜੀ ਹੱਥ ਜੋੜੇ ਤੇ ਮੈਂ ਤਾਂ ਥਾਣੇ ਵਾਲਿਆਂ ਦੇ ਗਾੜੀ ਹੱਥ ਜੋੜੇ ਤੇਰੇ ਕਰਕੇ।
ਉਹ ਚੱਲ ਮੈਂ ਤਾਂ ਇਹ ਕਰਦਾ। ਆਹੋ।
ਹੁਣ ਤੇ ਮੈਂ ਲੈਣੀ ਤੈਨੂੰ ਛਡਾ, ਤੇ ਮੁੜ ਕੇ ਜੇ ਤੂੰ ਇਹ ਕੰਮ ਕੀਤਾ ਜਾਂ ਗਲਤੀ ਕੀਤੀ ਤੇ ਮੈਂ ਤੇਰੇ ਨਾਲ ਇਲਾਕਾ ਦੇਖਾ ਮੁਕਾ ਦੇਣਾ ਈ। ਫੇਰ ਨਾ ਆਖੀਂ ਦੱਸਿਆ ਨਹੀਂ।
ਮੰਮੀ, ਜਦੋਂ ਦੇ ਤੁਰੇ ਇੱਕੋ ਹੀ ਗੱਲ ਕਰੀ ਜਾਂਦੇ ਜੇ।
ਕਿਉਂ ਨਾ ਕਰਾਂ? ਕਿੰਨਾ ਤੂੰ ਗਲਤ ਕੰਮ ਕੀਤਾ ਵਾ। ਮੇਰਾ ਤੂੰ ਜੀਣਾ ਹਰਾਮ ਕਰਤਾ ਵਾ।
ਚੁੱਪ ਕਰ ਜਾ ਵੇਲਾ ਮਾਤਾ।
ਚੁੱਪ ਕਰ ਜਾ।
ਬੰਦੇ ਨੂੰ ਹੋਰ ਹੀ ਟੈਨਸ਼ਨ ਉੱਤੋਂ, ਬਸ ਸਿਰ ਹੀ ਖਾਈ ਜਾਣਾ, ਸਿਰ ਹੀ ਖਾਈ ਜਾਣਾ।
ਆ ਲਓ ਮੰਮੀ, ਪਾਣੀ ਪੀਓ।
ਮੈਂ ਨਹੀਂ ਪਾਣੀ ਪੀਣਾ, ਇਹਨੂੰ ਪਿਆਲ, ਇਹਦਾ ਨੱਕ ਡੋਬ, ਜਿਹੜਾ ਇਹਦਾ ਨੱਕ ਉਹ ਗੱਲ ਵਢਾ ਕੇ ਰੱਖ ਦਿੱਤਾ ਇਹਨੇ।
ਆ ਲਓ ਵੀਰ ਜੀ ਪਾਣੀ।
ਉਹ ਲੈ ਜਾਓ, ਮੈਂ ਨਹੀਂ ਪੀਣਾ ਪੂਣਾ ਪਾਣੀ। ਪਾਣੀ ਲੈਣ ਤਾਂ ਇੱਥੇ।
ਲੈ, ਤੁਸੀਂ ਕਰਦੀਆਂ ਨਾ ਇਹਦਾ ਤਰਸ, ਆ ਵੇਖ ਲਓ, ਤੇਰੇ ਤੌਰ ਤਰੀਕੇ ਹੀ ਬਦਲੇ ਪਏ ਆ। ਨਾਲੇ ਗਲਤੀ ਕਰ ਲਈ ਤੇ ਨਾਲੇ ਹੁਣ ਵੇਖ ਕਿੱਦਾਂ ਅੱਖਾਂ ਵਿਖਾਲਦਾ ਸਾਨੂੰ ਇਹ। ਸਾਬੀ, ਮੇਰੀ ਤਾਂ ਪਹਿਲਾਂ ਇਹ ਗੱਲ ਸੁਣ ਵੀ ਕਾਹਦੀ ਤੇਰੀ ਉਹਨਾਂ ਨਾਲ ਦੁਸ਼ਮਣੀ ਆ? ਰਾਤ ਦਿਨ ਤੁਸੀਂ ਇਕੱਠੇ ਖਾਂਦੇ ਜੇ, ਇਕੱਠੇ ਰਹਿੰਦੇ ਜੇ, ਤੂੰ ਦੋਸਤ ਛੱਡ ਕੇ ਤੂੰ ਭਰਾ ਬਣਾਇਆ, ਹੁਣ ਤੁਹਾਡੀ ਕਾਹਦੀ ਲੜਾਈ ਹੋ ਗਈ ਉਹਨਾਂ?
ਉਹ ਮੰਮੀ, ਸਗੇ ਭਰਾ ਹੀ ਕੰਮ ਆਉਂਦੇ ਆ, ਬਗਾਨਾ ਕੋਈ ਬਣਦਾ ਭਰਾ? ਹਾਂ।
ਤੂੰ ਤਾਂ ਉਹਨਾਂ ਦੇ ਸਿਰ ਤੇ ਛਾਲਾਂ ਹੀ ਬੜੀਆਂ ਮਾਰਦਾ।
ਚਲੋ ਮੰਮੀ, ਛੱਡੋ ਹੁਣ ਗੁੱਸਾ, ਜੋ ਗਲਤੀ ਹੋਣੀ ਨਾ ਹੋ ਗਈ ਆ। ਵੇ ਸਾਬੀ, ਮੈਂ ਨਾ ਤੈਨੂੰ ਆਪਣੇ ਪਿਓਆਂ ਵਾਂਗ ਸਮਝਦੀ, ਭਾਵੇਂ ਤੂੰ ਸਾਡਾ ਛੋਟਾ ਭਰਾ ਸੀ, ਇੰਨੇ ਲਾਡਾਂ ਚਾਵਾਂ ਨਾਲ ਪਾਲਿਆ, ਤੇ ਬਾਊ ਤੂੰ ਕਿਉਂ ਗਲਤੀ ਕੀਤੀ ਆ? ਹੁਣ ਮੰਮੀ ਵੀ ਚਾਹੁੰਦੀ ਆ ਵੀ ਜਿੱਦਾਂ ਮੇਰੀ ਇੱਜ਼ਤ ਹੁੰਦੀ ਆ, ਏਦਾਂ ਮੇਰੇ ਪੁੱਤ ਦੀ ਹੋਵੇ। ਏਦਾਂ ਦਾ ਕੰਮ ਕਿਉਂ ਕੀਤਾ? ਉਹ ਜੇ ਕੋਈ ਗੱਲ ਕਰਦਾ ਵੀ ਆ ਨਾ, ਤੇ ਇਗਨੋਰ ਮਾਰੀਦਾ ਹੋਈਦਾ ਵਾ। ਕਿੰਨੀ ਵਾਰ ਤੈਨੂੰ ਸਮਝਾਇਆ ਵਾ ਵੀ ਸਾਡੀ ਬਹੁਤ ਇੱਜ਼ਤ ਵਾ ਪਿੰਡ ਦੇ ਵਿੱਚ।
ਹੁਣ ਸਾਰਿਆਂ ਇੱਕੋ ਗੱਲ ਕਰੀ ਜਾਣੀ।
ਤੈਨੂੰ ਇੱਕੋ ਗੱਲ ਕਿਉਂ ਲੱਗਦੀ ਆ? ਉਹ ਥੋੜੀ ਬਹੁਤੀ ਅਕਲ ਕਰ। ਅਸੀਂ ਸਮਝਾਉਂਦੇ ਰਹਿੰਦੇ ਪਰ ਤੈਨੂੰ ਸਮਝ ਕਿਉਂ ਨਹੀਂ ਲੱਗਦੀ? ਅਸੀਂ ਇਹੋ ਸਮਝਾਉਂਦੇ ਆ ਵੀ ਦੁਨੀਆ ਕਹਿੰਦੀ ਵੀ ਇਹ ਪੁੱਠੇ ਰਾਹ ਪਵੇ ਤੇ ਅਸੀਂ ਇਹਨਾਂ ਨੂੰ ਬਰਬਾਦ ਕਰੀਏ।
ਮੇਰੇ ਵਾਲੀ ਗੱਲ ਕਰਤੀ, ਮੈਂ ਦੱਸਣ ਹੀ ਲੱਗਾ ਸੀ ਹਲੇ।
ਪਤਾ ਕੀ ਕਹਿੰਦਾ ਈ ਉਹ? ਉਹ ਕਹਿੰਦਾ ਮੇਰੇ ਨਾਲ ਬਹਿ ਕੇ ਪੈਗ ਲਾ, ਸ਼ਰਾਬ ਪੀ, ਤਾਂ ਮੇਰੀ ਲੜਾਈ ਹੋਈ, ਨਾਲੇ ਪੁੱਠੀਆਂ ਸਿੱਧੀਆਂ ਗੱਲਾਂ ਸਿਖਾਉਂਦਾ। ਮੈਂ ਇਹੋ ਜਿਹੇ ਕੰਮ ਕਰੂੰਗਾ?
ਤੇ ਫਿਰ ਤੂੰ ਕਿਉਂ ਜਾਣਾ ਉਹਦੇ ਲਾਗੇ? ਘਰ ਰਹਿ, ਘਰ ਬਹਿ, ਆਪਣਾ ਕਾਰੋਬਾਰ ਸੰਭਾਲ।
ਹੁਣ ਮੈਂ ਪਿੰਜਰੇ 'ਚ ਤੜਿਆ ਨਾ, ਇੱਕੋ ਥਾਂ ਹੀ ਬੈਠਾ ਰਵਾਂ।
ਲੈ, ਆ ਵੇਖ ਲਾ।
ਚੱਲ ਮੈਂ ਮੰਨਦੀ ਆ ਮੰਮੀ ਦੀ ਵੀ ਗੱਲ ਗਲਤ ਆ, ਘਰ ਨਹੀਂ ਬੈਠਾ ਜਾਂਦਾ, ਪਰ ਦੋਸਤ ਉਹ ਬਣਾ ਜਿਹੜਾ ਤੇਰਾ ਚੰਗਾ ਸੋਚਣ। ਉਹ ਲਾਗੇ ਬਹਿ ਕੇ ਲੋਕੀ ਪਿਆਉਂਦੇ ਖਵਾਉਂਦੇ ਆ ਵੀ ਇਹਨਾਂ ਦਾ ਘਰ ਬਰਬਾਦ ਹੋ ਜੇ ਤੇ ਇਹਨਾਂ ਦੀਆਂ ਘਰਾਂ ਦੀਆਂ ਹੀ ਮੱਲਾਂ ਮਾਰੀਏ। ਉਹ ਤੈਨੂੰ ਕਿਉਂ ਨਹੀਂ ਸਮਝ ਲੱਗਦੀ? ਉਹ ਜਦੋਂ ਦਾ ਸਾਡਾ ਪਿਓ ਮੁੱਕਾ ਵਾ ਨਾ, ਉਹ ਬੜੇ ਸਾਡੇ ਦੁਸ਼ਮਣ ਵੀ ਹੈਗੇ ਆ।
ਮੈਂ ਨਾ ਕਾਰੋਬਾਰ ਜੇ ਸਾਂਭਿਆ ਨਾ, ਜੇ ਤੇਰੇ ਪਿਓ ਦਾ ਕਾਰੋਬਾਰ ਹੈਗਾ ਵਾ ਤੇ ਉਹ ਹੁਣ ਤੂੰ ਸਾਂਭ, ਮੇਰੇ ਕੋਲ ਬੁੱਢੇ ਬਾਰੇ ਨਹੀਂ ਸਾਂਭਿਆ ਜਾਂਦਾ। ਮੈਨੂੰ ਨੀ ਪਤਾ ਕਿਹੜੇ ਵੇਲੇ ਮੈਂ ਮਰ ਜਾਣਾ ਤੇ ਕਿਹੜੇ ਵੇਲੇ ਮੈਂ ਉਹ ਘਰ ਰਹਿ ਜਾਣਾ, ਫੇਰ ਤੁਹਾਨੂੰ ਪਤਾ ਲੱਗਣਾ।
ਚੱਲ ਮੰਮੀ ਕੋਈ ਨਹੀਂ, ਹੁਣ ਛੱਡੋ ਗੱਲ, ਸਾਂਭ ਲੂੰਗਾ ਮੈਂ। ਜਾ ਭੈਣ, ਉਹਨਾਂ ਦੇ ਪੁਲਿਸ ਵਾਲਿਆਂ ਦੇ ਫਿੱਕਾ ਪਾਣੀ ਵੀ ਨਹੀਂ ਪਿਆ, ਜਾ ਘੁੱਟ ਚਾਹ ਹੀ ਬਣਾ ਲਾ।
ਬਣਾਉਣੀ ਆ। ਨਾਲੇ ਮੰਮੀ ਤੁਸੀਂ ਝੱਟ ਹੀ ਮੂੰਹ ਫੜ ਕੇ ਹਾਂ ਗੱਲ ਕਹਿ ਦਿੰਦੇ ਆ, ਇਹ ਮੈਂ ਮਰ ਜਾਊਂਗੀ। ਦੱਸ ਵੀ ਸਾਨੂੰ ਕਿਹ ਪਾਸੇ ਨਹੀਂ ਲਾਉਣਾ ਹੈਗਾ, ਤੁਸੀਂ ਮਰ ਜਾਓਗੇ ਤੇ ਸਾਡਾ ਕੌਣ ਆ? ਇਹਨੂੰ ਕਿੰਨੀਆਂ ਕੁ ਅਕਲਾਂ ਵਾ, ਇਹਨੂੰ ਤੇ ਮੈਂ ਸਮਝਾਉਣ ਡਈ ਆ, ਤੈਨੂੰ ਤਾਂ ਵੀ ਨੀ ਸਮਝ ਲੱਗਣ ਡਈ। ਹਜੇ ਤੱਕ ਇਹਦੇ 'ਚ ਬਚਪਨਾ ਵਾ ਤੇ ਜਿਹੜਾ ਤਾਂ ਜਾਣ ਨਹੀਂ ਡਿਆ।
ਪੁੱਤ, ਬੰਦੇ ਦਾ ਘੜੀ ਦਾ ਨਹੀਂ ਪਤਾ, ਘੜੀ ਤੇ ਬੜੀ ਦੂਰ ਵਾ, ਅੱਖ ਝਮੱਕੇ ਦਾ ਨਹੀਂਗਾ ਪਤਾ ਹੈਗਾ। ਤਾਂ ਹੀ ਮੈਂ ਤੁਹਾਨੂੰ ਸਮਝਾਉਂਦੀ ਆ ਨਾ, ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਆਪ ਸਾਂਭੋ। ਮੈਂ ਤੇ ਆਪ ਇਹਨੂੰ ਇਹੋ ਗੱਲ ਕਹਿਣ ਡਈ, ਜੇ ਹੁਣ ਇਹਨੇ ਮੇਰੀ ਨਾ ਨਾ ਗੱਲ ਮੰਨੀ ਤੇ ਮੈਂ ਇਹਨੂੰ ਲਾਕਾ ਦਿੱਕਾ ਦੇਣਾ ਹੀ ਮੁਕਾ। ਮੈਂ ਹੁਣ ਤੈਨੂੰ ਵੀ ਦੱਸ ਦਿੱਤਾ।
ਉਹ ਮੰਮੀ ਤੂੰ ਹੀ ਤੇ ਸਾਨੂੰ ਸਮਝਾਉਣਾ ਵਾ, ਤੂੰ ਹੀ ਤੇ ਸਾਨੂੰ ਸਿੱਧੇ ਰਾਹ ਪਾਉਣਾ ਵਾ। ਜੇ ਤੂੰ ਹੀ ਸਾਡੇ ਤੋਂ ਸਿਰ ਤੋਂ ਹੱਥ ਚੁੱਕ ਲਿਆ, ਉਹ ਲੋਕੀ ਤੇ ਅੱਗੇ ਤਮਾਸ਼ਾ ਵੇਂਹਦੇ ਆ ਵੀ ਇਹਨਾਂ ਦੇ ਨਿਆਣੇ ਕੁਛ ਕਰਨ ਤੇ ਸਾਨੂੰ ਮੌਕਾ ਮਿਲੇ ਗੱਲਾਂ ਕਰਨ ਦਾ। ਉਹ ਤੁਸੀਂ ਕਿਉਂ ਨਹੀਂ ਸਮਝਦੇ? ਉਹ ਕੋਈ ਗੱਲ ਨਹੀਂ, ਗਲਤੀਆਂ ਬੱਚਿਆਂ ਕੋਲ ਹੁੰਦੀਆਂ ਵਾ, ਕਰ ਲਈ ਗਲਤੀ, ਕੋਈ ਗੱਲ ਨਹੀਂ, ਇਹਦੇ ਮੈਂ ਲਾਉਂਗੀ ਦੋ ਚਪੇੜਾਂ, ਆਪੇ ਆਖੇ ਲੱਗ ਜੂਗਾ। ਹੁਣ ਵੇਖ ਕਿੱਦਾਂ ਮੂੰਹ ਠਾਂ ਕੀਤਾ ਇਹਨੇ।
ਇਹਦੇ ਨਾਲ ਚੰਗੀ ਤਰ੍ਹਾਂ ਖਾਨੇ 'ਚ ਗੱਲ ਪਾ ਦੇ, ਮੈਂ ਮੁੜ ਕੇ ਇਹੋ ਜਿਹੀ ਗੱਲ ਨਹੀਂ ਸੁਣਨਾ ਚਾਹੁੰਦੀ। ਹੁਣ ਮੈਂ ਤੈਨੂੰ ਦੱਸਦਾ, ਤੂੰ ਹਮਾਇਤਣ ਬਣਦੀ ਨਾ ਇਹਦੀ, ਮੈਂ ਹੁਣ ਤੈਨੂੰ ਦੱਸ ਦਿੱਤਾ ਈ ਓ। ਇਹ ਜੇ ਪੁੱਤ ਗਲਤੀਆਂ ਕਰੀ ਗਿਆ ਕਰੀ ਗਿਆ, ਤੇ ਜੇ ਅਸੀਂ ਇਹਨੂੰ ਮਾਫੀ ਦਿੰਦੇ ਰਹੇ ਨਾ, ਇਹਨੇ ਗਲਤੀਆਂ ਵੱਡੀਆਂ ਵੱਡੀਆਂ ਕਰ ਲੱਪਣਾ ਈ।
ਮੰਮੀ ਹੁਣ ਤੂੰ ਸੁਣ ਹੀ ਲਿਆ ਨਾ ਵੀ ਉਹ ਕਹਿੰਦਾ ਸੀ ਵੀ ਸ਼ਰਾਬ ਪੀ, ਤੇ ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਉਹ ਸਹੀ ਆ, ਤਾਂ ਹੀ ਉਹਦੇ ਨਾਲ ਲੜਿਆ ਨਾ। ਦਫਾ ਕਰੋ, ਗੱਲ ਮੁਕਾਓ।
ਦੀਦੀ ਜੀ, ਉਹ ਮੁੰਡਾ ਇਹਨੂੰ ਗਲਤ ਰਾਹ ਜਾ ਖੜਦਾ ਸੀ ਤੇ ਮੰਮੀ ਨਾਲ ਵੀ ਗੱਲ ਕਰ ਹੀ ਸਕਦੇ ਸੀ। ਮੰਮੀ ਨੂੰ ਦੱਸ ਦਿੰਦੇ ਕਿ ਮੈਨੂੰ ਉਹ ਗਲਤ ਰਾਹ ਖੜਦਾ, ਮੈਨੂੰ ਏਦਾਂ ਕਹਿੰਦਾ ਵਾ।
ਮਨਦੀਪ ਤੇਰੀ ਗੱਲ ਮੈਂ ਮੰਨਦੀ ਆ, ਚੱਲ ਉੱਥੇ ਬੈਠੇ ਗੱਲ ਹੋ ਗਈ ਤੇ ਉਸੇ ਵੇਲੇ ਤੇ ਲੜਾਈ ਹੋ ਗਈ। ਇੰਨੇ ਗੱਲ ਦਾ ਥੋੜੀ ਪਤਾ ਹੁੰਦਾ ਵੀ ਘਰ ਆਣ ਕੇ ਗੱਲ ਕਰਾਂਗੇ, ਫਿਰ ਸਾਡਾ ਵੀ ਖੂਨ ਖੌਲਣਾ ਸੀ। ਉਹ ਚੰਗਾ ਹੋਇਆ, ਜੋ ਵੀ ਹੁੰਦਾ ਨਾ ਚੰਗੇ ਵਾਸਤੇ ਹੀ ਹੁੰਦਾ।
ਉਹ ਬੱਸ ਕਰੋ ਸਾਰੇ ਜਾਣੇ, ਤੁਸੀਂ ਕੀ ਇੱਕੋ ਗੱਲ ਹੀ ਕਰੀ ਜਾਂਦੇ? ਜੇ ਮੈਂ ਚੁੱਪ ਆ ਨਾ ਤੇ ਤੁਸੀਂ ਸਿਰ ਤੇ ਚੜੀ ਜਾਂਦੇ ਜੇ। ਜੇ ਦੀਦੀ ਚਾਹ ਬਣ ਜੂਗੀ ਨਾ ਤੇ ਅੰਦਰ ਲੈ ਆਈ, ਮੈਂ ਉੱਥੇ ਵੀ ਪਿਆ ਹੀ ਹਾਂ ਲੰਮੇ, ਠੀਕ ਆ?
ਵੇਖ ਲਾ ਕਿੱਡਾ ਬੇਸ਼ਰਮ ਵਾ, ਇਹਨੂੰ ਮਾਸਾ ਲੱਥੀ ਚੜੀ ਨਹੀਂ ਮੁੰਡੇ ਨੂੰ ਹੈਗੀ। ਕਿੱਦਾਂ ਵੇਖ ਲਾ ਬਕਵਾਸ ਕਰਦਾ, ਇਹਨੂੰ ਹੈਗਾ ਮਾਸਾ ਵੀ ਪਛਤਾਵਾ ਵੀ ਮੈਂ ਗਲਤੀ ਕੀਤੀ?
ਚੱਲ ਮੰਮੀ, ਬਚਪਨਾ ਹੈਗਾ ਵਾ, ਕੋਈ ਗੱਲ ਨਹੀਂ, ਆਪੇ ਚੱਲ ਜੂਗਾ। ਜਿਹਦਾ ਦਾ ਵਿਆਹ ਹੋ ਗਿਆ ਨਾ, ਆਪੇ ਅਗਲੀ ਨੇ ਸਿੱਧਾ ਸਿੱਧੀ ਕਰ ਲੈਣਾ, ਵੇਖਿਓ ਸਹੀ।
ਮੈਂ ਤੇ ਆਨੀ ਆ ਕੋਈ ਇਹੋ ਜਿਹੀ ਆਵੇ ਜਿਹਨੂੰ ਚੰਗੀ ਤਕਲੇ ਵਾਂਗੂ ਸਿੱਧਾ ਕਰੇ ਇਹਨੂੰ ਕੰਜਰ ਨੂੰ। ਬਹੁਤ ਹੁਣ ਇਹ ਨਾ ਅੰਤਰਵਾਦੀਆਂ ਕਰ ਲੱਗ ਪਿਆ। ਬਲਜੀਤ, ਤੂੰ ਆਨੀ ਆ ਨਾ, ਨਹੀਂ ਏਦਾਂ ਇਹਨਾਂ ਨਾ ਹੌਲੀ ਹੌਲੀ ਵਿਗੜਦੇ ਵਿਗੜਦੇ ਸਾਡੇ ਹੱਥਾਂ ਚੋਂ ਨਿਕਲ ਜਾਣਾ, ਜਿੱਦਾਂ ਇਹ ਬੋਲਦਾ ਗਾੜੀ ਸਾਡੇ। ਜਾ ਚਾਹ ਬਣਾ ਕੇ ਮੱਥੇ ਮਾਰ ਇਹਦੇ, ਨੱਕ ਡੋਬ ਲੈ, ਪੀ ਲੈ ਚਾਹ। ਇੰਨਾ ਸਤਾਇਆ ਜਿਹੜੀ ਰਹੇ ਰੱਬ ਦਾ ਨਾਂ ਇਹ ਮੁੰਡੇ ਨੇ ਮੈਨੂੰ ਤੇ ਰਾਏ ਪਾਤਾ ਇਹਨੇ।